ਹੁਣ ਸੰਗਤ ਜੀ, ਅਸੀਂ ਜਾ ਰਹੇ ਹਾਂ ਗੁਰਦੁਆਰਾ ਬਾਲ ਲੀਲਾ ਸਾਹਿਬ, ਜਿੱਥੇ ਕਦੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਾਥੀਆਂ ਨਾਲ ਖੇਡਦੇ ਹੁੰਦੇ ਸੀ। ਆ ਉਹੀ ਗਲੀਆਂ ਵਾ ਜਿਹੜੀਆਂ ਤੁਸੀਂ ਦੇਖ ਰਹੇ ਹੋ। ਇੱਥੇ ਕਿਸੇ ਟਾਈਮ ਗੁਰੂ ਜੀ ਇੱਥੇ ਆਪਣੇ ਦੋਸਤਾਂ ਨਾਲ ਖੇਡਦੇ ਹੁੰਦੇ ਆ, ਖੇਡਦੇ ਹੁੰਦੇ ਹੋਣੇ ਆ। ਤੇ ਉੱਥੇ ਗੁਰਦੁਆਰਾ ਸਾਹਿਬ ਬਣਿਆ ਵਾ ਤੇ ਤੁਹਾਨੂੰ ਅੱਜ ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਤੇ ਆ ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ, ਬਿਲਕੁਲ ਇਹ ਮੇਨ ਤਖਤ ਸ੍ਰੀ ਪਟਨਾ ਸਾਹਿਬ ਤੋਂ ਕੋਈ ਚਾਰ ਪੰਜ ਸੌ ਮੀਟਰ ਦੂਰੀ ਤੇ ਆ, ਅੱਧਾ ਕਿਲੋਮੀਟਰ ਕਹਿ ਸਕਦੇ ਆ। ਤੇ ਆ ਸਾਹਮਣੇ ਗੁਰਦੁਆਰਾ ਸਾਹਿਬ ਆ, ਕਰੋ ਦਰਸ਼ਨ। ਆ ਮੇਨ ਗੇਟ ਆ, ਇੱਥੋਂ ਐਂਟਰ ਕਰੀਦਾ। ਬਾਕੀ ਅੱਗੇ ਤੁਹਾਨੂੰ ਕਰਾਉਂਦੇ ਜਾ ਕੇ ਦਰਸ਼ਨ। ਆ ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਤੇ ਉਹਦੇ ਸਾਹਮਣੇ ਇੱਕ ਨਵੀਂ ਇਮਾਰਤ ਤਿਆਰ ਹੋ ਰਹੀ ਆ, ਜਿੱਥੇ ਆਣ ਕੇ ਤੁਸੀਂ ਰਹਿ ਸਕਦੇ ਹੋ। ਇਹ ਸਰਾਂ ਬਣਦੀ ਪਈ ਨਵੀਂ, ਕਾਫੀ ਉੱਚੀ ਬਣਦੀ ਪਈ। ਇੱਕ ਬਾਹਰ ਸਰਾਂ ਵਾ, ਉਹ ਸਾਹਮਣੇ ਨਜ਼ਰ ਆ ਰਹੀ ਆ ਤੇ ਹੁਣ ਇਹ ਨਵੀਂ ਬਣਦੀ ਪਈ ਆ। ਤੇ ਸਾਹਮਣੇ ਲੰਗਰ ਹਾਲ ਆ, ਉਹ ਸਾਹਮਣੇ ਤੁਸੀਂ ਦੇਖ ਸਕਦੇ ਲੰਗਰ ਹਾਲ। ਤੇ ਇਸ ਸਾਈਡ ਸਾਹਮਣੇ ਗੁਰਦੁਆਰਾ ਸਾਹਿਬ ਆ। ਤੇ ਹੁਣ ਕਰਦੇ ਆ ਐਂਟਰ। ਆ ਜੋੜੇ ਜੋੜਾ ਘਰ ਜੋੜੇ ਉਤਾਰਤੇ ਆ। ਤੇ ਆਹ ਸਾਹਮਣੇ ਮੇਨ ਦਰਬਾਰ ਸਾਹਿਬ ਦਾ ਰਸਤਾ ਐਂਟਰ ਕਰਨ ਦਾ, ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ। ਇੱਥੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਾਥੀਆਂ ਹਾਣੀਆਂ ਦੇ ਨਾਲ ਖੇਡਦੇ ਹੁੰਦੇ ਸੀ। ਬਾਕੀ ਆ ਇਤਿਹਾਸ ਲਿਖਿਆ ਹੋਇਆ ਆ, ਸਾਹਿਬ ਸਾਹਮਣੇ ਬਣਿਆ ਹੋਇਆ ਹੈ ਗੁਰਦੁਆਰਾ ਸਾਹਿਬ ਬਾਲ ਲੀਲਾ ਮੈਣੀ ਸੰਗਤ। ਵਾਹਿਗੁਰੂ। ਆ ਸੰਗਤ ਜੀ, ਕਰੋ ਦਰਸ਼ਨ ਬਾਬਾ ਜੀ ਦੇ ਜੋੜੇ ਤੇ ਗੁਲੇਲੇ ਜਿਹਨਾਂ ਨਾਲ ਖੇਡਦੇ ਹੁੰਦੇ ਸੀ। ਆ ਜੀ, ਇਹ ਯਾਦਗਾਰੀ ਚਿੰਨ੍ਹ ਸਾਂਭ ਕੇ ਰੱਖੇ ਹੋਏ ਆ। ਬਾਲ ਲੀਲਾ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਸਰਾਂ ਬਹੁਤ ਸੋਹਣੀ ਬਣੀ ਹੋਈ ਆ। ਵੇਖ, ਬੈਠਣ ਨੂੰ ਕਾਫੀ ਜਗ੍ਹਾ ਹੈ, ਆਣ ਕੇ ਬੈਠ ਸਕਦੇ ਆ। ਸਰਾਂ ਸਾਹਮਣੇ ਰਾਜ ਮਾਤਾ ਸਿਮਰਾ ਦੇਵੀ ਜੀ ਯਾਤਰਾ ਨਿਵਾਸ, ਬਹੁਤ ਸੋਹਣੀਆਂ ਸਰਾਵਾਂ ਬਣੀਆਂ ਆ। ਇੱਥੇ ਆਣ ਕੇ ਯਾਤਰੀ ਰੁਕਦੇ ਆ, ਬਾਹਰ ਬਹਿਣ ਵਾਸਤੇ ਬਣਾਇਆ ਬਹੁਤ ਸੋਹਣਾ, ਬਹੁਤ ਵਧੀਆ ਬਣੀ ਹੋਈ ਹੈ ਯਾਤਰੀ ਯਾਤਰੀਆਂ ਦੇ ਰਹਿਣ ਵਾਸਤੇ। ਸਾਹਮਣੇ ਇਹਦੇ ਬਿਲਕੁਲ ਲੰਗਰ ਹਾਲ ਆ। ਬਾਲ ਲੀਲਾ ਗੁਰਦੁਆਰਾ ਦੀ ਬਿਲਕੁਲ ਬੈਕ ਸਾਈਡ ਤੇ ਜਿੱਥੇ ਯਾਤਰੀ ਨਿਵਾਸ ਆ, ਉਹਦੇ ਨਾਲ ਹੀ ਇੱਕ ਦਰਖਤ ਆ, ਕਰੋਂਦੇ ਦਾ ਦਰਖਤ ਆ, ਸਾਹਮਣੇ ਤੁਸੀਂ ਵੇਖ ਰਹੇ ਹੋ। ਕਹਿੰਦੇ ਦਰਖਤ ਦਾ ਜਿਹੜਾ ਫਲ ਛਕੇਗਾ ਤੇ ਉਹਦੀ ਹਰ ਮਨੋਕਾਮਨਾ ਪੂਰੀ ਹੋਊਗੀ ਤੇ ਨਾਲੇ ਜਿਹੜਾ ਅਰਦਾਸ ਕਰਾਏਗਾ ਸੱਚੇ ਮਨ ਨਾਲ, ਕੋਈ ਵੀ ਚੀਜ਼ ਹੋਵੇ ਮਨ 'ਚ, ਉਹਦੀ ਮਨੋਕਾਮਨਾ ਪੂਰੀ ਹੋਊਗੀ। ਇਹ ਕਰੋਂਦੇ ਦਾ ਦਰਖਤ ਆ, ਇਹਦਾ ਇਤਿਹਾਸ ਵੀ ਉੱਥੇ ਲਿਖਿਆ ਹੋਇਆ ਹੈ। ਇਹ ਬਿਲਕੁਲ ਯਾਤਰੀ ਨਿਵਾਸ ਜਿਹੜਾ ਵਾ, ਉਹਦੇ ਨਾਲ ਹੀ ਆ ਬਾਬਾ ਜੀ ਦੀ ਬੈਕ ਸਾਈਡ ਤੇ। ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਕੰਗਨ ਘਾਟ। ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਗੁਰਦੁਆਰਾ ਕੰਗਨ ਘਾਟ ਸਾਹਿਬ ਆ। ਆਹ ਗੁਰਦੁਆਰੇ ਦੀ ਮੇਨ ਐਂਟਰੀ ਆ ਤੇ ਆਹ ਸਾਈਡ ਤੇ ਬਾਜ਼ਾਰ, ਇੱਕ ਗਲੀ ਲੰਘਦੀ ਆ, ਉਹ ਸਾਹਮਣੇ ਗੰਗਾ ਨਦੀ ਆ, ਉਹ ਅੱਗੇ ਜਾ ਕੇ ਆਹ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਕੰਗਨ ਘਾਟ ਬਾਲਾ ਪ੍ਰੀਤਮ ਪਾਤਸ਼ਾਹੀ ਦਸਵੀਂ।
ਆਹ ਮੇਨ ਐਂਟਰ ਆ ਤੇ ਅੱਗੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਸਾਹਮਣੇ ਗੁਰਦੁਆਰਾ ਸਾਹਿਬ ਦੇ। ਇਹ ਵੀ ਕੋਈ ਤਕਰੀਬਨ ਸੱਚਖੰਡ ਪਟਨਾ ਸਾਹਿਬ ਤੋਂ ਕੋਈ ਚਾਰ ਪੰਜ ਸੌ ਮੀਟਰ ਦੀ ਦੂਰੀ ਤੇ ਆ। ਪੈਦਲ ਚੱਲ ਕੇ ਆ ਸਕਦੇ ਆ ਵੀ, ਕੋਈ ਜ਼ਿਆਦਾ ਦੂਰੀ ਤੇ ਨਹੀਂ ਹੈਗਾ। ਇਹ ਗੁਰਦੁਆਰਾ ਸਾਹਿਬ ਬਿਲਕੁਲ ਗੰਗਾ ਨਦੀ ਦੇ ਕਿਨਾਰੇ ਤੇ ਆ। ਪਹਿਲਾਂ ਕਹਿੰਦੇ ਵੀ ਇੱਥੇ ਤੱਕ ਜਿਹੜੀ ਹੈ ਨਾ ਉਹ ਨਦੀ ਆਉਂਦੀ ਹੁੰਦੀ ਸੀ, ਤੇ ਹੁਣ ਗੁਰਦੁਆਰੇ ਤੋਂ ਕਾਫੀ ਪਿੱਛੇ ਹਟ ਗਈ ਆ। ਆਹ ਗੁਰਦੁਆਰਾ ਸਾਹਿਬ ਸਾਹਮਣੇ ਆ, ਤੇ ਪਹਿਲਾਂ ਨਦੀ ਇੱਥੇ ਤੱਕ ਆਉਂਦੀ ਸੀ। ਇੱਕ ਪੁਰਾਣਾ ਜਗ੍ਹਾ ਪਹਿਲਾਂ ਇਹ ਆ ਇੱਥੇ ਤੱਕ, ਉਹ ਦੇਖੋ ਥਾਂ ਤੱਕ। ਤੇ ਇਹ ਨਦੀ ਹੁਣ ਕਾਫੀ ਦੂਰ ਚਲ ਗਈ ਇੱਥੋਂ, ਤੇ ਹੁਣ ਆਹ ਗੁਰਦੁਆਰਾ ਸਾਹਿਬ ਬਣਿਆ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਕੰਗ- ਸੋਨੇ ਦਾ ਕੰਗਣ ਸੁੱਟਿਆ ਸੀ ਗੰਗਾ ਨਦੀ 'ਚ, ਤੇ ਇਹ ਉਹ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ। ਇਹਨੂੰ ਕਹਿੰਦੇ ਕੰਗਣ ਘਾਟ। ਆਹ ਗੁਰਦੁਆਰਾ ਸਾਹਿਬ ਦਾ ਅੰਦਰ ਦਾ ਮੇਨ ਆਹ ਐਂਟਰੀ ਗੇਟ ਹੈ ਗੁਰਦੁਆਰਾ ਸਾਹਿਬ।
ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਕੰਗਣ ਘਾਟ ਸਾਹਿਬ ਹੈ। ਤਾਈ ਪ੍ਰਕਾਸ਼ ਮਾਇਆ ਭਇਓ ਪਟਨਾ ਸਾਹਿਬ ਵਿਖੇ ਪ੍ਰਗਟ। ਹੇਮਕੁੰਟ ਦੇ ਤਪਸਵੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਨੂੰ ਪੋਹ ਸੁਦੀ ਸੱਤਵੇਂ ਦਿਨ ਪਟਨਾ ਸਾਹਿਬ ਵਿਖੇ।
ਆਹ ਤੁਸੀਂ ਜਿਹੜੇ ਸਾਹਮਣੇ ਦੇਖ ਰਹੇ ਹੋ, ਇਹ ਗੰਗਾ ਨਦੀ ਆ, ਜਿਹੜੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਛੋਟੇ ਹੁੰਦਿਆਂ ਕੰਗਣ ਸੁੱਟਿਆ ਸੀ ਨਦੀ ਵਿੱਚ, ਤੇ ਉਹ ਨਦੀ ਉਦੋਂ ਹੁਣ ਇਸ ਵਕਤ ਇੱਥੇ ਆ। ਤੇ ਜਦੋਂ ਪਹਿਲਾਂ ਉਸ ਟਾਈਮ ਜਿਹੜੀ ਸੀ ਉਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਲਾਗੇ ਚੱਲਦੀ ਹੁੰਦੀ ਸੀ, ਉਹ ਕਾਫੀ ਦੂਰ ਆ। ਹੁਣ ਉੱਥੋਂ ਹਟ ਕੇ ਘੱਟੋ ਘੱਟ ਦੋ ਤਿੰਨ ਸੌ ਮੀਟਰ ਪਿੱਛੇ ਆ ਗਈ ਆ। ਇਹ ਉਹੀ ਗੰਗਾ ਨਦੀ ਆ, ਉਹ ਕਾਫੀ ਦੂਰ ਤੱਕ ਆ।